ਸਿੰਘ ਸਿਆਲਕਾ, ਜੋ ਰੈਣ ਬਸੇਰਾ ਸਿਆਲਕਾ ਦੇ ਵਿਖੇ, ਜਿੱਥੇ ਉਹਨਾਂ ਦਾ ਆਸ਼ੀਆਨਾ ਬਣਾ, ਆਓ ਅੰਦਰ ਲੈ ਕੇ ਚੱਲਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਵੀਡੀਓ ਬਣਾ ਕੇ ਉਸ ਬੰਦੇ ਵੈਰੀਫਾਈ ਕੀਤੇ, ਸਕਰੀਨਸ਼ਾਟ ਪਾਏ ਪੁਲਿਸ ਨੂੰ, ਪਰ ਕੋਈ ਕੰਮ ਦੇ ਨਹੀਂ ਸਕਦੇ ਬੰਦੇ। 2.5 ਮਹੀਨੇ ਹੋ ਗਏ।
ਕੋਈ ਨਹੀਂ, ਕਰ ਲੈਣ। ਉਹ ਐਸਐਚਓ ਅਮਨ ਨਾਲ ਕਰਾ ਗੱਲ ਮੇਰੀ ਪਹਿਲਾਂ। ਕੀ ਨਾਂ ਗੁੜੀਆ ਦਾ?
ਰਾਜਦੀਪ।
ਆਹ ਨੋਟ ਕਰ ਪਹਿਲਾਂ ਤੇ ਫਿਰ ਮੇਰੀ ਗੱਲ ਕਰਾ।
ਤੁਸੀਂ ਡਿਊਟੀ ਨਾਲ ਕਰੋ ਗੱਲ।
ਮੈਂ ਕਿਹਾ ਡਿਪਟੀ ਨੂੰ ਪੁੱਛਦਾ, ਉਹਨੂੰ ਪੁੱਛਦਾ, ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣੇ ਕਿਉਂ ਨਹੀਂ ਕੀਤੀ? ਦਾ ਸਿਰ ਝੁਕਾ ਕੇ ਧੰਨਵਾਦ ਕਰਦਾ ਕਿ ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਸਦਕਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਕੇਜਰੀਵਾਲ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਮੇਰੇ ਵਰਗੇ ਇੱਕ ਨਿਮਾਣੇ ਜਿਹੇ ਇਨਸਾਨ ਨੂੰ, ਨਾਚੀਜ਼ ਇਨਸਾਨ ਨੂੰ ਪੰਜਾਬ ਸਟੇਟ ਐਸਸੀ ਕਮਿਸ਼ਨ ਦਾ ਸੀਨੀਅਰ ਵਾਈਸ ਚੇਅਰਮੈਨ ਲਾ ਕੇ ਬਹੁਤ ਵੱਡਾ ਜਿਹੜਾ ਮਾਣ ਬਖਸ਼ਿਆ। ਮੈਂ ਜਿੱਥੇ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਹਾਂ, ਉੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਕੇਜਰੀਵਾਲ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹੋਇਆ, ਜਿੱਥੇ ਉਹਨਾਂ ਦਾ ਧੰਨਵਾਦ ਕਰਦਾ ਹੋਇਆ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਦਿੱਤੀ ਹੋਈ ਜ਼ਿੰਮੇਵਾਰੀ ਉਹ ਤਨਦੇਹੀ ਨਾਲ ਨਿਭਾਈ ਜਾਊਗੀ ਔਰ ਆਪਣੇ ਸਮਾਜ ਪ੍ਰਤੀ ਬਣਦੀਆਂ ਜ਼ਿੰਮੇਵਾਰੀਆਂ 'ਚ ਕਦੇ ਵੀ ਕੁਤਾਹੀ ਨਹੀਂ ਆਉਣ ਦਿੱਤੀ ਜਾਊਗੀ। ਦੇਖੋ ਗੁਮਾਨਪੁਰੀ ਸਾਹਿਬ, ਮੈਂ ਅਜੇ ਸਰਕਾਰ ਨੇ ਮੈਨੂੰ ਚੇਅਰਮੈਨ ਅਨਾਉਂਸ ਕਰ ਦਿੱਤਾ, ਸੀਨੀਅਰ ਵਾਈਸ ਚੇਅਰਮੈਨ, ਲੇਕਿਨ ਅਜੇ ਮੈਨੂੰ ਤਾਜਪੋਸ਼ੀ ਜਾਂ ਮੈਂ ਅਜੇ ਆਪਣੀ ਸੀਟ ਤੇ ਨਹੀਂ ਬੈਠਾ। ਸਾਡੇ ਮਾਣਯੋਗ ਗੜ੍ਹੀ ਸਾਹਿਬ ਆ ਜਿਹੜੇ ਕਮਿਸ਼ਨ ਦੇ ਚੇਅਰਮੈਨ ਆ, ਉਹ ਬਾਜ਼ ਅੱਖ ਨਾਲ ਸਾਰੇ ਪੰਜਾਬ 'ਚ ਕਿਤੇ ਵੀ ਕੋਈ ਐਸਸੀ ਭਾਈਚਾਰੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵਧੀਕੀ, ਧੱਕੇਸ਼ਾਹੀ ਕਰਦਾ ਆ ਕੋਈ ਵੀ, ਭਾਵੇਂ ਕਿੱਡਾ ਵੀ ਉਹ ਕਿੱਡੇ ਵੀ ਰੁਤਬੇ ਤੇ ਬੈਠਾ ਨਾ, ਉਹਨੂੰ ਕਟਹਿਰਾ 'ਚ ਖੜਾ ਕਰਨ 'ਚ ਕਦੇ ਵੀ ਢਿੱਲ ਮੱਠ ਨਹੀਂ ਵਰਤਦੇ ਗੜ੍ਹੀ ਸਾਹਿਬ।
ਕੋਈ ਸਮੱਸਿਆ ਆ ਰਹੀ ਸਾਨੂੰ?
ਦੇਖੋ, ਜਿਹੜੀਆਂ ਪੰਜਾਬ ਸਟੇਟ ਸ਼ਡਿਊਲਡ ਕਾਸਟ ਕਮਿਸ਼ਨ ਨਾਲ ਸੰਬੰਧਿਤ ਜਿੰਨੀਆਂ ਵੀ ਕੰਪਲੇਂਟਾਂ ਜਾਂ ਜਿੱਥੇ ਵੀ ਕਿਤੇ ਇਸ ਸਮਾਜ ਦੇ ਲੋਕਾਂ ਨਾਲ ਕੋਈ ਧੱਕੇਸ਼ਾਹੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵਧੀਕੀ ਹੈ, ਚਾਹੇ ਸਾਡੇ ਸਮਾਜ ਦੇ ਲੋਕਾਂ ਨੂੰ ਜਾਤੀ ਤੌਰ ਤੇ ਨੀਵਾਂ ਦਿਖਾਉਣ ਦਾ ਯਤਨ ਕਰਨਗੇ, ਚਾਹੇ ਸਾਡੇ ਸਮਾਜ ਦੀਆਂ ਧੀਆਂ ਭੈਣਾਂ ਨਾਲ ਕੋਈ ਗਲਤ ਹਰਕਤ ਕਰਦਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵਧੀਕੀ ਜਿਹੜੀ ਆ, ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਐਸਸੀ ਕਮਿਸ਼ਨ ਕਦੇ ਕਟਹਿਰੇ 'ਚ ਖੜਾ ਕਰਨ ਲਈ ਜਿਹੜਾ ਉਹ ਤਨਦੇਹੀ ਨਾਲ ਸਮਾਜ ਦੇ ਲੋਕਾਂ ਨਾਲ ਖੜਾ। ਜਿਹੜੇ ਦੱਬੇ ਕੁਚਲੇ ਲੋਕ ਆ, ਉਹਨਾਂ ਦਾ ਸਮਾਜ 'ਚ ਵਧੀਆ ਮਾਣ ਸਨਮਾਨ ਕਰਨ ਲਈ ਉਹਨਾਂ ਪਹਿਲ ਦੇ ਆਧਾਰ ਤੇ ਜਦੋਂ ਦਿੱਲੀ 'ਚ ਤਿੰਨ ਵਾਰ ਸਰਕਾਰ ਆਈ ਆ ਤੇ ਉਹਨਾਂ ਫੋਕਸ ਇਹਨਾਂ ਲੋਕਾਂ ਤੇ ਕੀਤਾ ਕਿ ਇਹਨਾਂ ਲੋਕਾਂ 'ਚੋਂ ਗਰੀਬੀ ਨੂੰ ਤਦ ਖਤਮ ਕੀਤਾ ਜਾਊਗਾ ਜੇਕਰ ਇਹਨਾਂ ਦੇ ਬੱਚਿਆਂ ਨੂੰ ਉਚੇਰੀ ਐਜੂਕੇਸ਼ਨ, ਇਹਨਾਂ ਨੂੰ ਵਧੀਆ ਪੜ੍ਹਾਈ, ਇਹਨਾਂ ਨੂੰ ਆਪਣੇ ਨਫੇ ਨੁਕਸਾਨ ਦਾ ਪਤਾ ਹੋਊਗਾ। ਆਟਾ ਦਾਲ ਸਕੀਮ ਜਾਂ ਨਿੱਕੀਆਂ ਮੋਟੀਆਂ ਜਿਹੜੀਆਂ ਸਹੂਲਤਾਂ, ਇਹ ਗਰੀਬੀ ਦਾ ਕੋਈ ਹੱਲ ਨਹੀਂ ਹੈਗਾ। ਟੈਂਪਰੇਰੀ ਉਹਨਾਂ ਨੂੰ ਆਕਸੀਜਨ ਲਾਉਣ ਦੀ ਗੱਲ ਆ, ਉਹਦੇ ਨਾਲ ਲੋਕ ਅਵੇਸਲੇ ਹੁੰਦੇ ਆ। ਮੈਂ ਸਮਝਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਿਛਲੇ ਦਿਨੀਂ ਆਪਣੀ ਕੈਬਨਿਟ ਦੇ ਵਿੱਚ ਬਹੁਤ ਵੱਡਾ ਇੱਕ ਉਪਰਾਲਾ ਕੀਤਾ, ਕੈਬਨਿਟ ਨੇ ਮਤਾ ਪਾਸ ਕਰਕੇ ਲਿਆਂਦਾ ਕਿ ਪੰਜਾਬ ਦੇ ਜਿੰਨੇ ਵੀ ਸਕੂਲ ਆ, ਚਾਹੇ ਉਹ ਹਾਈ ਲੈਵਲ ਦੇ ਆ, ਚਾਹੇ ਉਹ ਸਰਕਾਰੀ ਆ, ਚਾਹੇ ਪ੍ਰਾਈਵੇਟ, ਸਾਰਿਆਂ ਦੇ ਵਿੱਚ 25% ਜਿਹੜਾ ਸ਼ਡਿਊਲਡ ਕਾਸਟ ਜਿਹੜੇ ਦੱਬੇ ਕੁਚਲੇ ਲੋਕ, ਉਹਨਾਂ ਦੇ ਬੱਚਿਆਂ ਦੀ ਐਡਮਿਸ਼ਨ ਜਿਹੜੀ ਆ ਫ੍ਰੀ ਆ, ਉਹਨਾਂ ਦੀ ਪੜ੍ਹਾਈ ਦਾ ਸਾਰਾ ਖਰਚ ਫ੍ਰੀ ਕੀਤਾ ਹੈ ਉਹਨਾਂ ਨੇ, ਉਹਨਾਂ ਨੂੰ ਯੂਨੀਫਾਰਮ ਦਾ ਜਿਹੜੀ ਆ ਉਹ ਸਾਰੀ ਫ੍ਰੀ ਕੀਤੀ ਆ, ਤਾਂ ਕਿ ਇਹਨਾਂ ਲੋਕਾਂ ਦਾ ਜੀਵਨ ਪੱਧਰ ਜਿਹੜਾ ਉੱਚਾ ਚੁੱਕਾ ਜਾਵੇ, ਇਹਨਾਂ ਲੋਕਾਂ 'ਚ ਵੀ ਮਾਪਿਆਂ ਦੇ ਚਾਅ ਜਿਹੜੇ ਆ।
ਜਿਹੜੇ ਸਾਡੇ ਸੀਨੀਅਰ ਨੇਤਾ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਸ ਤਰ੍ਹਾਂ ਪਿਛਲੇ ਦਿਨੀਂ ਈਓ ਸਾਹਿਬ ਨੂੰ ਕਰਤਾ, ਉਸ ਤੋਂ ਬਾਅਦ ਸਰਦਾਰ ਬੂਟਾ ਸਿੰਘ ਨੂੰ ਕੀਤਾ, ਇਹਦੇ ਬਾਰੇ ਤੁਸੀਂ ਕਿੱਦਾਂ ਦੇਖ ਰਹੇ ਜੀ?
ਮੈਨੂੰ ਗੁਮਾਨਪੁਰੀ ਸਾਹਿਬ ਕਹਿੰਦਿਆਂ ਸ਼ਰਮ ਆਉਂਦੀ ਆ ਕਿ ਕਾਂਗਰਸ ਦੇ ਵੱਡੇ ਵੱਡੇ ਲੀਡਰ ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਆਉਣ ਵਾਲੇ ਮੁੱਖ ਮੰਤਰੀ ਜਾਂ ਇਸ ਵੇਲੇ ਵਿਰੋਧੀ ਧਿਰ ਦੇ ਨੇਤਾ, ਚਾਹੇ ਉਹ ਰਾਜਾ ਵੜਿੰਗ, ਚਾਹੇ ਪ੍ਰਤਾਪ ਬਾਜਵਾ, ਇਹਨਾਂ ਦੀ ਸੋਚ ਜਿਹੜੀ ਆ ਹਮੇਸ਼ਾ ਦਲਿਤ ਵਿਰੋਧੀ ਰਹੀ ਹੈ। ਇਹ ਕਦੇ ਵੀ ਨਹੀਂ ਬਰਦਾਸ਼ਤ ਕਰਦੇ। ਸਿਰਫ ਵੋਟ ਬੈਂਕ ਕਰਕੇ ਐਸਸੀ ਭਾਈਚਾਰੇ ਨੂੰ ਕਾਂਗਰਸ ਨੇ ਨਾਲ ਲਾਇਆ ਤੇ ਬਹੁਤ ਲੰਮਾ ਸਮਾਂ ਜਿਹੜਾ ਕਾਂਗਰਸ ਨੇ ਐਸਸੀ ਭਾਈਚਾਰੇ ਦੀਆਂ ਵੋਟਾਂ ਨੂੰ ਆਪਣਾ ਵੋਟ ਬੈਂਕ ਵਜੋਂ ਵਰਤਿਆ ਵਾ। ਅੱਜ ਪੰਜਾਬ ਦੇ ਜਿਹੜਾ ਐਸਸੀ ਸਮਾਜ ਜਾਂ ਦੱਬੇ ਕੁਚਲੇ ਲੋਕ, ਉਹ ਸੁਚੇਤ ਹੋ ਚੁੱਕੇ, ਪੜ੍ਹ ਲਿਖ ਕੇ, ਉਹ ਕਦੇ ਵੀ ਕਾਂਗਰਸ ਦੀਆਂ ਚਾਲਾਂ 'ਚ ਨਹੀਂ ਆਉਣਗੇ। ਕਾਂਗਰਸ ਦਾ ਜਿਹੜਾ ਵਿਰੋਧੀ ਧਿਰ ਦਾ ਨੇਤਾ ਪ੍ਰਤਾਪ ਸਿੰਘ ਬਾਜਵਾ, ਕੱਲਾ ਉਹਨਾਂ ਨੇ ਸਾਡੇ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜਾਂ ਉਹਨਾਂ ਦੇ ਫਾਦਰ ਦੀ ਤੋਹੀਨ ਨਹੀਂ ਕੀਤੀ ਇੱਕ ਪਬਲਿਕ ਜਲਸੇ ਦੇ ਵਿੱਚ ਬੈਠ ਕੇ। ਉਹਨੇ ਵਿਧਾਨ ਸਭਾ 'ਚ ਵੀ ਬੈਠ ਕੇ ਜਿਹੜੇ ਸਾਡੇ ਸਮਾਜ ਦੇ ਚੁਣੇ ਹੋਏ ਨੁਮਾਇੰਦੇ ਆ, ਜਿਨ੍ਹਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ, ਉਹਨਾਂ ਨੂੰ ਕਦੀ ਮਟੀਰੀਅਲ ਕਹਿੰਦਾ ਤੇ ਕਦੇ ਸਾਡੇ ਕਾਂਗਰਸ ਦੇ ਸੀਨੀਅਰ ਲੀਡਰ ਜਿਹੜੇ ਸਰਦਾਰ ਚਰਨਜੀਤ ਸਿੰਘ ਚੰਨੀ ਆ, ਜਿਹੜੇ ਸਾਬਕਾ ਮੁੱਖ ਮੰਤਰੀ ਆ, ਉਹਨਾਂ ਨੂੰ ਕਦੀ ਉਹਨਾਂ ਦੀ ਤੁਲਨਾ ਕਦੀ ਖੱਚਰ ਨਾਲ ਕਰਦਾ, ਕਦੀ ਅਰਬੀ ਘੋੜਿਆਂ ਨਾਲ ਕਰਦਾ। ਉਹ ਜਿੰਨਾ ਦਿਮਾਗ ਦਾ ਮੋਟਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਾਂ ਭੈੜੀ ਸੋਚ ਐਸਸੀ ਸਮਾਜ ਪ੍ਰਤੀ ਰੱਖਦਾ, ਉਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜ੍ਹੀ ਆ। ਮੈਂ ਐਸਸੀ ਸਮਾਜ ਦੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਅਜਿਹੇ ਲੀਡਰਾਂ ਦਾ ਮੁਕੰਮਲ ਬਾਈਕਾਟ ਕੀਤਾ ਤੇ ਆਉਣ ਵਾਲੀਆਂ 27 ਦੀਆਂ ਚੋਣਾਂ 'ਚ ਇਹਨਾਂ ਨੂੰ ਵਧੀਆ ਤਰੀਕੇ ਨਾਲ ਸਬਕ ਸਿਖਾਇਆ ਜਾਵੇ ਕਿ ਇਹਨਾਂ ਨੂੰ ਕਰਾਰੀ ਹਾਰ ਦਿੱਤੀ ਜਾਵੇ ਇਹਨਾਂ ਦੇ ਹਲਕਿਆਂ 'ਚੋਂ।
ਹੁਣ ਰਿਪੀਟ ਦੁਬਾਰਾ ਹੋਏਗੀ ਜੀ ਆਪਣੇ ਆਪ?
ਆਮ ਆਦਮੀ ਪਾਰਟੀ ਰਿਪੀਟ ਹੋਣ ਜਾ ਰਹੀ ਹੈ ਜੀ, ਭਾਰੀ ਬਹੁਮਤ ਨਾਲ ਰਿਪੀਟ ਹੋਏਗੀ। ਸਰਦਾਰ ਭਗਵੰਤ ਸਿੰਘ ਮਾਨ ਦੇ ਜਿਹੜੇ ਕੀਤੇ ਕੰਮ ਆ, ਚਾਹੇ ਉਹ 10 ਲੱਖ ਦੀ ਸਿਹਤ ਯੋਜਨਾ ਬੀਮਾ ਲਾ ਲਓ, ਚਾਹੇ ਉਹ ਬਿਜਲੀ ਹਰ ਵਰਗ ਨੂੰ ਫ੍ਰੀ ਦਿੱਤੀ ਆ। ਆ ਜਿਹੜੀ ਸਿਹਤ ਯੋਜਨਾ ਬੀਮਾ ਜਿੱਥੇ 10 ਲੱਖ ਦਾ ਇਲਾਜ ਹਰ ਪਰਿਵਾਰ ਲਈ ਉਹਨਾਂ ਲਈ ਕਾਰਡ ਬਣ ਰਿਹਾ, ਜਿਹਦੇ 'ਚ ਪੰਜਾਬ ਦੇ ਲੋਕਾਂ 'ਚ ਬੜੀ ਖੁਸ਼ੀ ਦੀ ਲਹਿਰ ਤੇ ਲੋਕ ਧੜਾ ਧੜ ਉਹ ਕਾਰਡ ਬਣਾ ਕੇ ਉਹ ਚੀਜ਼ ਦਾ ਫਾਇਦਾ ਲੈ ਰਹੇ ਆ। ਇਹ ਜਿਹੜੀਆਂ ਸਹੂਲਤਾਂ ਸਰਦਾਰ ਭਗਵੰਤ ਸਿੰਘ ਮਾਨ ਔਰ ਕੇਜਰੀਵਾਲ ਸਾਹਿਬ ਦੀ ਰਹਿਨੁਮਾਈ ਹੇਠ ਪੰਜਾਬ ਦੇ ਲੋਕਾਂ ਨੂੰ ਦੇ ਰਹੇ ਆ, ਇਹ ਪਿਛਲੇ 75-76 ਸਾਲਾਂ ਦਾ ਜਿਹੜਾ ਉਹ ਨਾਪ ਤੋਲ ਕਰਕੇ ਵੇਖ ਲਓ ਤੇ ਸਰਦਾਰ ਭਗਵੰਤ ਸਿੰਘ ਦੇ ਕੀਤੇ 4 ਸਾਲ ਦੇ ਕੰਮ ਜਿਹੜੇ ਆ, ਉਹਨਾਂ ਦਾ ਪਲੜਾ ਮੇਰਾ ਖਿਆਲ ਕਿ ਭਾਰੀ ਹੋਊਗਾ। ਕਾਂਗਰਸੀਆਂ ਨੇ ਲੋਕਾਂ ਨੂੰ ਸਿਰਫ ਵੋਟ ਬੈਂਕ ਵਜੋਂ ਵਰਤਿਆ, ਉਹਨਾਂ ਦੇ ਨਿੱਜੀ ਹਿੱਤਾਂ ਨੂੰ ਕਦੇ ਵੀ ਜਿਹੜਾ ਉਹਨਾਂ ਨੇ ਨੇੜੇ ਹੋ ਕੇ ਨਹੀਂ ਲਿਆ।
ਆਪਣੇ ਨਿੱਜੀ ਹਿੱਤਾਂ ਲਈ ਵਰਤਿਆ ਆ। ਤੇ ਅੱਜ ਲੋਕ ਪੰਜਾਬ ਦੇ ਜਿਹੜੇ ਉਹ ਸਮਝ ਚੁੱਕੇ ਆ, ਲੋਕ ਸਮਝਦੇ ਆ ਕਿ ਜੇ ਸਾਡੇ ਹੱਕ ਸੁਰੱਖਿਅਤ ਆ ਤੇ ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੇਲੇ ਸੁਰੱਖਿਅਤ ਆ।
ਜਨਾਬ, ਇੱਕ ਗੱਲ ਚ ਜਿਹੜਾ ਹੁਣ ਅਕਾਲੀਆਂ ਦਾ ਜਾਂ ਬੀਜੇਪੀ ਦਾ ਗੱਠਜੋੜ ਹੋ ਰਿਹਾ, ਇਹ ਕਿੱਦਾਂ ਦੇਖ ਰਹੇ ਜੀ ਬਸ?
ਵੇਖੋ, ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਗੱਠਜੋੜ ਆ, ਕੋਈ ਨਵੀਂ ਗੱਲ ਨਹੀਂ ਗੀ। ਜਦੋਂ 2016 ਚ, 17 ਚ ਇਲੈਕਸ਼ਨ ਹੋਈ ਆ, ਉਦੋਂ ਅਕਾਲੀ ਦਲ ਤੇ ਬੀਜੇਪੀ ਗੱਠਜੋੜ 10 ਸਾਲ ਲਗਾਤਾਰ ਸੱਤਾ 'ਚ ਰਹੇ ਪੰਜਾਬ ਦੀ ਤੇ ਲੋਕਾਂ ਨੇ ਬੁਰੀ ਤਰ੍ਹਾਂ ਨਕਾਰਿਆ। 18 ਸੀਟਾਂ ਦੇ ਕੇ ਇਹਨਾਂ ਨੂੰ, ਜਿਹੜਾ ਇਹਨਾਂ ਨੂੰ ਬਹੁਤ ਵੱਡਾ ਸਬਕ ਸਿਖਾਇਆ ਕਿ ਜਿੰਨਾ ਨੁਕਸਾਨ ਅਕਾਲੀ ਬੀਜੇਪੀ ਗੱਠਜੋੜ ਦੀ ਸਰਕਾਰ ਵੇਲੇ ਪੰਜਾਬ ਦੇ ਲੋਕਾਂ ਦਾ ਹੋਇਆ, ਜਵਾਨੀ ਦਾ ਲਾ ਲਓ, ਨਸ਼ੇ ਦੇ ਮੁੱਦੇ ਤੇ ਲਾ ਲਓ, ਗੈਂਗਸਟਰਾਂ ਦਾ ਲਾ ਲਓ, ਇਹ ਸਾਰੀ ਦੇਣ ਜਿਹੜੀ ਉਹ ਅਕਾਲੀ ਦਲ ਦੀ ਦੇਣ ਆ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਲਾ ਲਓ, ਬਹਿਬਲ ਕਲਾਂ ਕਾਂਡ ਕੋਟਕਪੂਰਾ ਦੀ ਲਾ ਲਓ। ਅੱਜ ਜੇ ਗੁਰੂ ਗ੍ਰੰਥ ਸਾਹਿਬ ਦੇ ਮਾਣ ਸਤਿਕਾਰ ਦਾ ਵੀ ਸਰਦਾਰ ਭਗਵੰਤ ਸਿੰਘ ਨੇ ਕੈਬਨਿਟ ਦੇ ਵਿੱਚ ਲਿਆ ਕੇ ਬਿੱਲ ਪਾਸ ਕੀਤਾ ਤੇ ਗੁਰੂ ਮਹਾਰਾਜ ਦੇ ਸਤਿਕਾਰ ਵਜੋਂ ਉਹਨਾਂ ਨੇ, ਸਰਦਾਰ ਭਗਵੰਤ ਸਿੰਘ ਪਹਿਲਾ ਮੁੱਖ ਮੰਤਰੀ ਆ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਦਿਹਾੜਾ ਵੀ ਬੜੇ ਅਦਬ ਤੇ ਸਤਿਕਾਰ ਨਾਲ ਮਨਾ ਕੇ ਇੱਕ ਨਵਾਂ ਇਤਿਹਾਸ ਸਿਰਜਿਆ। ਪੰਜਾਬ ਦੇ ਤਿੰਨੇ ਤਖਤਾਂ ਨਾਲ ਜਿਹੜੇ ਜੁੜਦੇ ਸ਼ਹਿਰ ਆ, ਤਖਤ ਸ੍ਰੀ ਦਮਦਮਾ ਤਲਵੰਡੀ ਸਾਬੋ, ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ, ਜਿਨ੍ਹਾਂ ਸ਼ਹਿਰਾਂ ਨੂੰ ਪਵਿੱਤਰ ਦੇ ਕਰਾਰ ਦੇ ਕੇ ਬੜਾ ਇੱਕ ਇਤਿਹਾਸਕ ਕਦਮ ਪੁੱਟਿਆ। ਇਹ ਕੰਮ ਜਿਹੜੇ ਇਹ ਆ ਜਿਹੜੇ ਅਖੌਤੀ ਅਕਾਲੀ ਸਰਕਾਰਾਂ ਸੀ, ਜਿਹੜੇ ਆਪਣੇ ਆਪ ਨੂੰ ਪੰਥਕ ਸਰਕਾਰਾਂ ਕਹਾਉਂਦੀਆਂ ਸੀ, ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਜਿਹੜੀਆਂ ਉਹਨਾਂ ਨਹੀਂ ਨਿਭਾਈਆਂ। ਕੰਮ ਕਰਕੇ ਇਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਮਾਰੀ ਆ।
ਜਨਾਬ, ਇੱਕ ਪੀਐਮ ਮੋਦੀ ਦਾ ਜਲੰਧਰ ਆਉਣਾ ਔਰ ਦੂਸਰਾ ਜਿਹੜਾ ਰਾਧਾ ਸੁਆਮੀ ਦਾ ਜਿਹੜਾ ਇਹ ਵੇਲੇ ਜਿਹੜੇ ਸਤਿਕਾਰਯੋਗ ਲਾ ਲਓ ਜੋ ਬਾਬਾ ਜੀ ਆ, ਉਹਨਾਂ ਦੀ ਸਪੋਰਟ ਕਰਨਾ ਅਕਾਲੀ ਦਾ, ਕਿੱਦਾਂ ਦੇਖ ਰਹੇ ਜੀ?
ਵੇਖੋ ਜੀ, ਮੈਂ ਸਤਿਕਾਰ ਕਰਦਾ ਉਹਨਾਂ ਬਾਬਿਆਂ ਦਾ, ਰਾਧਾ ਸੁਆਮੀ ਵਾਲਿਆਂ ਦਾ, ਡੇਰਾ ਬਿਆਸ ਵਾਲਿਆਂ ਦਾ, ਲੇਕਿਨ ਜਿਸ ਤਰੀਕੇ ਨਾਲ ਉਹਨਾਂ ਇੱਕ ਨਸ਼ੇ ਦੇ ਮੁੱਦੇ ਤੇ ਜੇਲ੍ਹ ਦੀ ਸਲਾਖਾਂ 'ਚ ਬੰਦ ਆਗੂ ਦੀ ਮੁਲਾਕਾਤ ਕਰਨੀ ਦੌਰਾਨ ਉਹਨਾਂ ਨੂੰ ਆਪਣੇ ਵੱਲੋਂ ਨਿਰਦੋਸ਼ ਸਾਬਤ ਕਰਨਾ, ਉਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ, ਕਿਉਂਕਿ ਉਹਨਾਂ ਦੇ ਨਾਲ ਸਮੁੱਚੇ ਸਮਾਜ ਦੀਆਂ ਜਿਹੜੀਆਂ ਉਹਨਾਂ ਦਾ ਸਤਿਕਾਰ ਕਰਦੇ, ਉਹਨਾਂ ਦੇ ਡੇਰੇ ਨਾਲ ਜੁੜੇ, ਉਹਨਾਂ ਦੀਆਂ ਭਾਵਨਾ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ ਬਾਬਾ ਜੀ ਦੇ ਇਸ ਕਾਰਨ ਕਰਕੇ।
ਤੇ ਦੂਸਰਾ ਮੋਦੀ ਦਾ ਆਉਣਾ ਜਲੰਧਰ, ਕੀ ਇਹਦੇ ਬਾਰੇ ਬੀਜੇਪੀ ਦਾ ਕੋਈ ਬਲੋਬਲ ਵਧੇਗਾ ਕਿ ਜਾਂ ਡਾਊਨ ਹੋਏਗਾ ਜੀ?
ਦੇਖੋ ਜੀ, ਮੋਦੀ ਜਦੋਂ ਵੀ ਆਇਆ, ਪੰਜਾਬ ਦੇ ਲੋਕਾਂ ਨੂੰ ਬਹੁਤ ਸਾਰੀਆਂ ਵੱਡੀਆਂ ਆਸਾਂ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਪੰਜਾਬ ਆਏਗਾ ਔਰ ਪੰਜਾਬ ਲਈ ਕੋਈ ਵੱਖਰੀ ਗੱਲ ਕਰਕੇ ਜਾਏਗਾ। ਲੇਕਿਨ ਜਦੋਂ ਵੀ ਆਇਆ, ਚਾਹੇ ਉਹ ਹੜ੍ਹਾਂ ਦੇ ਮਸਲੇ 'ਚ ਆਇਆ ਤੇ ਚਾਹੇ ਅੱਜ ਉਹ ਆ ਰਹੀਆਂ 2027 ਦੀਆਂ ਵੋਟਾਂ ਕਰਕੇ ਪੰਜਾਬ 'ਚ ਗੇੜੀ ਲਾ ਕੇ ਗਿਆ, ਲੇਕਿਨ ਪੰਜਾਬ ਦੇ ਲੋਕਾਂ ਨੂੰ ਸਿਵਾਏ ਨਿਰਾਸ਼ਾ ਤੋਂ ਬਗੈਰ ਹੋਰ ਕੁਝ ਪੱਲੇ ਨਹੀਂ ਪਾ